ਜੀਤ ਸਿੰਘ ਜੀ।
आ, कहाँ के रहने वाले हैं आप?
ਪਿੰਡ ਡਾਬਾ, ਜ਼ਿਲ੍ਹਾ ਲੁਧਿਆਣਾ ਜੀ।
अच्छा, आज आप यहाँ आए हो जगदीप के घर, क्या कारण है?
कारण जी, उनके बेटे को जो डेड बॉडी आई है, जैसे हमारा बच्चा है, वो हमारे बच्चे के बराबर ही है और उस दुख के कारण ही हम तो आए हैं।
हम्म। तो आपका बेटा भी क्या रशिया में गया है, क्या रशिया आर्मी में?
ਜੀ ਜੀ।
ਕਿਵੇਂ ਕਿਵੇਂ ਜਾਣੀ ਕਿ ਜਾਣਾ ਉਹਦਾ ਸਬੱਬ ਬਣਿਆ ਵੀ ਰਸ਼ੀਆ ਹੀ ਜਾਣਾ ਸੀ?
ਕਦੋਂ ਦਾ ਗਿਆ ਹੋਇਆ?
ਕਦੋਂ, ਕਿੰਨੀ ਤਰੀਕ ਨੂੰ ਗਏ ਸੀ?
ਉਹ ਉਹ ਇੱਥੋਂ ਜੀ ਆਪਣੇ ਗਿਆ ਸੀਗਾ ਜੀ ਸੋਲਾਂ ਜੁਲਾਈ ਨੂੰ ਸਟੱਡੀ ਵੀਜ਼ੇ ਤੇ, ਤੇ ਉਸ ਤੋਂ ਬਾਅਦ ਸਾਡੀ ਮਹੀਨੇ ਦੇ ਕਰੀਬ ਸਾਡੀ ਗੱਲਬਾਤ ਹੁੰਦੀ ਰਹੀ ਆ। ਉਸ ਤੋਂ ਬਾਅਦ ਬੱਚੇ ਨੂੰ ਮਾਸਕੋ ਤੋਂ ਸਾਢੇ ਚਾਰ ਘੰਟੇ ਦਾ ਸਫ਼ਰ ਤੈਅ ਕਰਕੇ ਪਲੇਨ ਦੇ ਵਿੱਚ ਉਹ ਲੈ ਕੇ ਗਏ ਨੇ ਆਰਮੀ ਜੁਆਇਨਿੰਗ ਕਰਨ। ਉਹ ਕਿਸੇ ਨੇ ਉਧਰ ਏਜੰਟਾਂ ਨੇ ਲਾਲਚ ਦੇ ਕੇ ਉਹਨੂੰ ਸੈਲਰੀ ਦਾ ਕੁਛ ਉਹਨੂੰ ਕਿਹਾ ਗਿਆ ਵੀ ਡਾਕਟਰ ਦਾ ਅਸਿਸਟੈਂਟ ਰੱਖਿਆ ਗਿਆ ਰੱਖਿਆ ਜਾਵੇਗਾ, ਕਿਉਂਕਿ ਬੇਟੇ ਨੇ ਮੇਰੇ ਨੇ ਮੈਡੀਕਲ ਲਾਈਨ ਦੇ ਵਿੱਚ ਐਕਸਰੇ ਟੈਕਨੀਸ਼ੀਅਨ ਦਾ ਡਿਪਲੋਮਾ ਕੀਤਾ ਹੋਇਆ ਸੀ। ਉਸ ਬੇਸ 'ਤੇ ਹੀ ਬੱਚੇ ਨੇ ਕਿਹਾ ਵੀ ਚਲੋ ਸ਼ਾਇਦ ਸਾਡੀ ਤਰੱਕੀ ਹੋਊਗੀ, ਕੁਛ ਫਾਇਦਾ ਹੋਊਗਾ, ਵੀ ਚਲੋ ਮੈਨੂੰ ਆਪਣੇ ਪੜ੍ਹਾਈ ਦੇ ਬੇਸ 'ਤੇ ਹੀ ਕੰਮ ਮਿਲ ਰਿਹਾ। ਤੋ ਉਹਨਾਂ ਨੇ ਕਿਹਾ ਵੀ ਚਲੋ ਮਾੜਾ ਮੋਟਾ ਤੁਸੀਂ ਉਹਦੇ ਨਾਲ ਟ੍ਰੀਟਮੈਂਟ ਕਰਨਾ ਜੋ ਉੱਥੇ ਜ਼ਖਮੀ ਹੋਣਗੇ ਬੰਦੇ। ਤੇ ਪੰਦਰਾਂ ਦਿਨ ਦੀ ਟ੍ਰੇਨਿੰਗ ਦਿੱਤੀ ਗਈ ਆ। ਪੰਦਰਾਂ ਦਿਨ ਤੋਂ ਬਾਅਦ ਉਹਨੂੰ ਫਰੰਟ ਲਾਈਨ 'ਤੇ ਲੜਾਈ ਦੇ ਵਿੱਚ ਭੇਜਿਆ ਗਿਆ।
तो आपको आपको कब पता चला कि आपका बेटा फ्रंट लाइन पे है?
ਕੀ ਗੱਲਬਾਤ ਕੀ ਹੋਈ ਸੀਗੀ ਜਦੋਂ ਜਦੋਂ ਉਹਨੇ ਲਾਸਟ ਵਾਰੀ ਗੱਲਬਾਤ ਕੀਤੀ ਤੁਹਾਡੇ ਨਾਲ ਉਹਨੇ?
ਅ, ਸਾਨੂੰ ਜੀ ਲਾਸਟ ਨੌਂ ਤਰੀਕ ਨੂੰ ਗੱਲਬਾਤ ਹੋਈ ਉਹਨਾਂ ਨਾਲ, ਸਿਰਫ ਬਾਈ ਸਕਿੰਟ,
हम्म।
ਨੌ
ਉਹਦੇ ਵਿੱਚ ਬਾਰਾਂ ਕੁ ਸਕਿੰਟ ਸਾਡੀ ਗੱਲਬਾਤ ਹੋਈ ਆ। ਅ, ਬੇਟੇ ਨੇ ਸਿਰਫ ਮੇਰਾ ਹਾਲ ਚਾਲ ਪੁੱਛਿਆ, ਆਪਣਾ ਦੱਸਣ ਦੀ ਵਾਰੀ ਉਹ ਫੋਨ ਕੱਟਿਆ ਗਿਆ ਜੀ।
कुछ
ਨਹੀਂ, ਨੌ ਕਿਹੜੇ ਜੀ? ਨੌ ਦਸੰਬਰ ਨੂੰ ਹੋਏ ਕਦੋਂ?
ਨੌ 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 ਸਤੰਬਰ ਜੀ ਦੋ ਹਜ਼ਾਰ ਪੱਚੀ।
ਨੌ ਸਤੰਬਰ।
ਹਾਂਜੀ।
तो कौन सी
ਗੱਲ ਨਹੀਂ ਹੋਈ ਤੁਹਾਡੀ?
ਨਹੀਂ।
कंट्री के कौन से देश गया था रशिया के?
ਅ, ਮਾਸਕੋ ਸ਼ਹਿਰ ਗਏ ਸੀਗਾ ਜੀ।
अच्छा।
ਸਟੱਡੀ ਵੀਜ਼ੇ ਤੇ, ਐਮ ਐਸ ਐਲ ਯੂ ਅਕੈਡਮੀ ਜੀ।
ਏਜੰਟ ਕਿਹੜੇ ਥਰੂ ਗਏ ਜੀ?
अच्छा, तो अ, कहाँ के एजेंट ने भेजा है? यहाँ लोकल ही थे एजेंट के कहीं?
ਲੋਕਲ ਸੀ, ਵਿਸ਼ਵਕਰਮਾ ਚੌਂਕ ਤੋਂ ਜੀ ਇੱਕ ਲੇਡੀਜ਼ ਆ, ਉਹਨਾਂ ਨੇ ਭੇਜਿਆ ਜੀ।
हाँ। अच्छा, तो फिर उसके बाद जब बातचीत हुई तो तब उसने आपने देखा वर्दी पहने हुए उसे आर्मी की?
जी जी, आर्मी की वर्दी भी देखा है।
हम्म।
बेटे ने भी कहा भी, हमने पूछा भी आपने आर्मी की वर्दी क्यों पहना, और कह रहे हैं भी हमने वर्दी इसलिए पहना, ये कहते हैं भी पंद्रह दिन की आपकी हल्की फुल्की ट्रेनिंग है, क्योंकि वहाँ लड़ाई लगी हुई है, भी कुछ भी हो सकता है, भी कोई माड़ी मोटी दिक्कत हुई भी आप अपना बचाव कर सकते हो।
हम्म। हम्म। हम्म।
रखना है आपको अ, डॉक्टर का असिस्टेंट ही, लेकिन वहाँ हल्की फुल्की ट्रेनिंग ज़रूरत है।
हम्म। लेकिन उसे फिर असिस्टेंट की जगह वॉर पे भेज दिया गया।
बाद में उन्होंने वार जोन में फ्रंट लाइन पे यूक्रेन में जो रूस के साथ युद्ध चल, अ, चला हुआ है, उसके बीच फ्रंट लाइन पे भेज दिया।
हम्म।
ਕਿੰਨਾ ਸਮਾਂ ਹੋ ਗਿਆ ਗੱਲਬਾਤ ਹੋਈ?
ਸਵਾ ਤਿੰਨ ਸਵਾ ਤਿੰਨ ਮਹੀਨੇ ਤਾਂ ਤਕਰੀਬਨ ਸਮਾਂ ਹੋ ਗਿਆ।
ਨੌਂ ਸਤੰਬਰ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਜੀ। ਸਾਨੂੰ ਜਾਣੀ ਕਿ ਵੀਡੀਓ ਉਹਨਾਂ ਦੀ ਦੇਖਣ ਤੋਂ ਬਾਅਦ ਕਿਸੇ ਨੇ ਦੇਖੀ ਆ ਔਰ ਸਾਨੂੰ ਗਿਆਰਾਂ ਸਤੰਬਰ ਨੂੰ ਪਤਾ ਲੱਗਿਆ, ਦੋ ਦਿਨ ਬਾਅਦ ਚ।
तो दो हज़ार पच्चीस में ही भेजा गया।
ਹਾਂਜੀ, ਦੋ ਹਜ਼ਾਰ ਪੱਚੀ ਦੇ ਵਿੱਚ।
तो कर्ज लेकर भेजा था आपने?
ਹਾਂਜੀ, ਆਪਣਾ ਪਲਾਟ ਮੈਂ ਗਹਿਣੇ ਰੱਖ ਕੇ ਬੱਚੇ ਨੂੰ ਭੇਜਿਆ ਜੀ।
कितना कर्जा कितना कर्जा लिया था?
हमने ही साढ़े सात लाख रुपया लिया था और साढ़े चार लाख तो एजेंट ने ले लिया, बाकी कुछ उनका जाने का कुछ खर्चा हो गया, टिकट का हुआ, सारा डाल के साढ़े छः लाख रुपया उनका उधर ही लग गया।
हम्म। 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 तो पुलिस में शिकायत दर्ज करवाई एजेंट के खिलाफ?
नहीं, हम एजेंट के थ्रू इसलिए नहीं कुछ किया जी, एजेंट कहता है भी हमने तो आपका बच्चा से वहाँ पहुँचा दिया जहाँ उसने कहा था, उसके बाद आपकी बातचीत होती रही है, इसलिए हमारा इसमें कोई दोष नहीं है।
हाँ। हम्म। तो फिर आपने शिकायत क्यों नहीं दर्ज करवाई?
और हमने इसीलिए तो की नहीं भी, हमारा बच्चा बिल्कुल सही बात कर रहा था महीना।
हाँ।
ਤੇ ਹੁਣ ਤਾਂ ਸਵਾ ਤਿੰਨ ਮਹੀਨੇ ਹੋ ਚੱਲੇ, ਤੁਹਾਡੀ ਗੱਲਬਾਤ ਨਹੀਂ ਹੋਈ, ਉਸ ਤੋਂ ਬਾਅਦ ਵੀ ਨਹੀਂ ਕੋਈ ਕੰਪਲੇਂਟ ਕੀਤੀ ਫਿਰ ਹੁਣ ਤੁਸੀਂ?
ਹਾਂਜੀ। ਨਹੀਂ, ਅਸੀਂ ਡੀਸੀ ਆਫਿਸ ਗਏ ਹਾਂ ਜੀ, ਉਹਨਾਂ ਨੂੰ ਕੰਪਲੇਂਟ ਦੇ ਕੇ ਆਏ ਹਾਂ ਬਈ ਇੱਦਾਂ ਦਾ ਕਰਕੇ ਵੀ ਸਾਡਾ ਬੱਚਾ ਰਸੀਆ ਗਿਆ ਹੋਇਆ, ਵੀ ਆ ਉਹਨੂੰ ਆਰਮੀ ਦੇ ਵਿੱਚ ਭੇਜਿਆ ਗਿਆ।
ਹਾਂਜੀ।
हम्म।
ਤੇ ਉਹਨਾਂ ਨੇ ਕਿਹਾ ਵੀ ਸਾਨੂੰ ਐਪਲੀਕੇਸ਼ਨ ਦੇ ਜਾਓ, ਤੇ ਉਹਨਾਂ ਨੇ ਆਪਣੇ ਸਾਈਨ ਕਰਕੇ ਉਸੇ ਟਾਈਮ ਅੱਗੇ ਰੈਫਰ ਕਰ ਦਿੱਤੀ ਹੈ। ਤੇ ਉਸ ਤੋਂ ਬਾਅਦ ਸਾਨੂੰ ਉਹ ਦਿੱਤੀ ਗਈ ਹੈ ਜੀ ਵੀਹ ਸਤੰਬਰ ਨੂੰ ਤਕਰੀਬਨ।
ਕਿੰਨਾ ਟਾਈਮ ਹੋ ਗਿਆ ਜੀ ਕੰਪਲੇਂਟ ਦਿੱਤੇ ਨੂੰ? ਤੇ ਉਸ ਤੋਂ ਬਾਅਦ ਕੋਈ ਅਹ, ਕਿਸੇ ਨੇ ਕੋਈ ਪੁੱਛਗਿੱਛ ਕੀਤੀ, ਕੋਈ ਰਿਸਪੌਂਸ ਆਇਆ?
ਨਹੀਂ, ਕੋਈ ਰਿਸਪੌਂਸ ਨਹੀਂ ਮਿਲਿਆ ਜੀ। ਸਿਰਫ ਇੱਕ ਆਪਣੇ ਸੀਬੀਆਈ ਵਾਲੇ ਆਏ ਸੀਗੇ ਤੇ ਉਹਨਾਂ ਨੇ ਆਪਣਾ ਬੱਚੇ ਦਾ ਸਾਰਾ ਕੁਝ ਪਤਾ ਲੈ ਕੇ ਚਲੇ ਗਏ।
हम्म।
ਕਹਿੰਦੇ ਸਾਨੂੰ ਘਰ ਨਹੀਂ ਲੱਭ ਰਿਹਾ ਸੀਗਾ, ਮਹੀਨੇ ਡੇਢ ਮਹੀਨੇ ਬਾਅਦ ਆਏ ਨੇ ਉਹ ਸਾਡੇ ਕੋਲ।
हम्म। हम्म।
ਤੇ ਅਸੀਂ ਤਕਰੀਬਨ ਸਾਰੇ ਭੱਜ ਨੱਠ ਕਰ ਲਈ। ਉਸ ਤੋਂ ਬਾਅਦ ਦੋ ਐਮਪੀਆਂ ਕੋਲ ਵੀ ਜਾ ਚੁੱਕੇ ਹਾਂ, ਉਹਨਾਂ ਚੋਂ ਇੱਕ ਐਮਪੀ ਮਿਲਿਆ ਤੇ ਇੱਕ ਨਾਲ ਕਾਲ 'ਤੇ ਹੀ ਗੱਲ ਹੋਈ ਆ, ਠੀਕ ਹੈ ਜੀ।
हम्म। कौन? हम्म।
ਤੇ ਉਹਨਾਂ ਦੇ ਪੀਏ ਸਾਹਿਬ ਨਾਲ ਹੀ ਗੱਲਬਾਤ ਹੋਈ, ਉਹਨਾਂ ਨੇ ਡਾਕੂਮੈਂਟ ਮੰਗੇ, ਉਹਨਾਂ ਦੇ ਦਿੱਤੇ।
हम्म।
ਉਹਨਾਂ ਨੇ ਐਪਲੀਕੇਸ਼ਨਾਂ ਗਾਹਾਂ ਭੇਜ ਵੀ ਦਿੱਤੀਆਂ ਤੇ ਇੱਕ ਦਾ ਰਿਸਪੌਂਸ ਆਇਆ, ਉਹ ਕਹਿੰਦੇ ਆ ਵੀ ਪ੍ਰੋਸੈਸ ਚੱਲ ਰਿਹਾ, ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
हम्म। हम्म। उम्मीद है आपका बेटा अभी सही सलामत है, कुछ जानकारी और मिल पाई है इसके लिए?
नहीं, फिलहाल तो अभी कुछ नहीं पता जी हमें भी बच्चा ठीक है या कोई गलबात है उसके साथ, कोई अचानक कोई ऐसी कोई प्रॉब्लम हो गया, हमें कोई पता नहीं इसके बारे में, क्योंकि नौ सितंबर के बाद हमारे कोई वार्तालाप ही नहीं हुई उससे।
हम्म। तो आपने विदेश विदेश मंत्रालय से बातचीत की कोई?
विदेश मंत्रालय के पास हम दो दफ़ा चले गए हैं जी, तीन नवंबर दो हज़ार पच्चीस और एक दिसंबर दो हज़ार पच्चीस, लेकिन अभी तक कोई रिस्पांस नहीं मिला उन तरफ से।
हम्म। हम्म। हम्म।
बस वो यही कह रहे हैं भी हमने तो बच्चे पीएमओ दफ्तर जाके भी हमने एप्लीकेशन दे दिया, वो भी कह रहे हैं भी हमने तो जो बच्चे यहाँ आए हुए थे इंडियन सारे वापस भेज दिए हैं, भी हमारे पास कोई इंडियन बच्चा और नहीं है।
हम्म। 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 लेकिन आपका बेटा नहीं आया।
नहीं, बिल्कुल नहीं।
तो फिर आप कैसे देखते हैं कि अभी आपके बेटे के बारे में जानकारी भी नहीं, शिकायत भी दर्ज करवाई है, तो आगे क्या?
बस ये खबरें सुन सुन के दिमाग टेंशन में पड़े रहे हैं, सुबह शाम बस रोते रहते हैं।
कितने साल का था, क्या नाम था उसका?
इक्कीस साल उम्र है जी, इस महीने में दस तारीख को बाईसवां साल स्टार्ट होना है।
नाम क्या है उसका?
समरजीत सिंह।
ठीक।